ਸਰ ਇੱਕ ਇੰਦਰਜੀਤ ਸਿੰਘ ਮਰਡਰ ਕੇਸ ਥਾਣਾ ਤਾਂ ਇਹ ਬਲਾਣਾ ਐਫ ਆਈ ਆਰ ਨੰਬਰ 75 ਦਾ ਇਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ ਇਹ ਜਿਹੜਾ ਬੜਾ ਹੀ ਇੱਕ ਸਨਸਨੀਖੇਜ਼ ਮਸਲਾ ਸੀ ਇਸ ਵਿੱਚ ਮਸਲੇ ਨੂੰ ਗੰਭੀਰਤਾ ਨੂੰ ਦੇਖਦੇ ਹੋਏ ਮਾਨ ਜੋਗੇ ਐਸ ਐਸ ਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਨੇ ਡੀ ਐਸ ਪੀ ਜੀਰਾ ਗੁਰਦੀਪ ਜੀ ਤੇ ਡੀ ਐਸ ਪੀ ਐਨ ਡੀ ਪੀ ਐਸ ਨਵੀਨ ਜੀ ਦੇ ਰਹਿਨਮਾਈ ਹੇਠ ਇੱਕ ਟੀਮ ਬਣਾਈ ਸੀ ਇੱਕ ਟੀਮ ਨੇ ਬੜਾ ਹੀ ਸੈਂਟੀਫਿਕ ਤੇ ਚੰਗੇ ਤਰੀਕੇ ਨਾਲ ਤਫਤੀਸ਼ ਕਰਕੇ ਇਹ ਪੂਰੇ ਜਿਹੜਾ ਘਟਨਾ ਹੈਗਾ ਉਹ ਤਾਂ ਪਰਦਾ ਫਾਸ਼ ਕੀਤਾ ਹੈਗਾ ਇਸ ਵਿੱਚ ਡਿਟੇਲਸ ਆਏ ਹੈਗੇ ਕਿ 24 ਤਾਰੀਖ ਨੂੰ ਪੂਜਾ ਪਤਨੀ ਰਮਨਦੀਪ ਨੇ थाना ਮੱਲਾਵਾਲਾ ਵਿੱਚ ਇਤਲਾਹ ਦਿੱਤੀ ਕਿ ਉਹਦਾ ਜਿਹੜਾ ਦਯੋਰ ਹੈ ਇੰਦਰਜੀਤ ਉਹ ਮਿਸਿੰਗ ਹੈ ਬਟ ਇਹ ਮਾਸਲਾ ਸੱਕੀ ਸੀ ਪੁਲਿਸ ਨੇ ਮੋਡਲੀ ਤਫਤੀਸ਼ ਤੇ ਪੜਤਾਲ ਵਿੱਚ ਇਹ ਪਾਇਆ ਕਿ ਮਸਲਾ ਸੱਕੀ ਹੈ ਤਾਂ ਉਹਦੇ ਘਰ ਵਾਲ ਨੂੰ ਕੰਟੈਕਟ ਕੀਤਾ ਗਿਆ ਰਮਨਦੀਪ ਦੇ ਤੇ रमनदीप दी बहन नीतू ने एक पर्चा दर्ज कराया पचहत्तर बटा चौबी एक सौ तीन बी एन एस दो सौ अड़ती इकहठ बाहठ बी एन एस के तहत जो मडर का सैक्शन होंगे उन्होंने शख्सी से कि पूजा है पूजा के रिलेशन किसी होर बंदे नाल है जब तफतीश की गई साइंटिफिक तरीकेसिकर मैथड्स नाल ये गल सामने आई कि जोड़ा पूजा है पूजा का संबंध किसी होर व्यक्ति राम सिंह सिंह ਉਹ ਇਹ ਤਾਂ ਹੁੰਦਾ ਸੀ ਉਹ 21 ਆਠ ਨੂੰ ਫਿਰੋਜ਼ਪੁਰ ਆਇਆ ਸੀ ਪੂਜਾ ਤੇ ਰਾਮ ਸਿੰਘ ਮਿਲੇ ਸਨ ਜਿਹੜਾ ਦੇਵਰ ਸੀ ਇੰਦਰਜੀਤ ਉਹ ਉਹਦਾ ਵਿਰੋਧ ਕਰਦਾ ਸੀ ਉਹ ਰਾਤ ਚ ਰਾਮ ਸਿੰਘ ਤੇ ਪੂਜਾ ਨੇ ਮਿਲ ਕੇ ਆਪਣੇ ਉਹਦਾ ਜਿਹੜਾ ਦੇਵਰ ਸੀ ਇੰਦਰਜੀਤ ਉਹਨੂੰ ਗੋਟਨੇ ਨਾਲ ਮਾਰਤਾ ਤੇ ਜਿਹੜੀ ਬਾਡੀ ਹੈ ਉਥੇ ਹੀ ਰੱਖੀ ਹੋਈ ਸੀ ਰਾਤੀ ਘਰ ਅਗਲੇ ਦਿਨ ਰਾਮ ਸਿੰਘ ਨੇ ਆਪਣੇ ਪ੍ਰਾਵਤਾਰ ਨੂੰ ਬੁਲਾਇਆ ਤੇ ਬਾਡੀ ਨੂੰ ਇੱਕ ਬੋਰੀ ਵਿੱਚ ਭਰ ਕੇ ਜਿਹੜਾ ਗੰਕ ਨਾਲੇ ਉਥੇ ਸੁੱਟਤਾ ਤੇ ਇਹ ਮਸਲਾ ਜਿਹੜਾ ਹੈਗਾ ਸਾਇੰਟਿਫਿਕ ਤਰੀਕੇ ਨਾਲ ਤੇ ਜਿਹੜਾ ਮਰਡਰ ਕੇਸ ਹੈ ਇਹ ਰਿਕਾਰਡ ਟਾਈਮ ਵਿੱਚ ਇਹ ਟ੍ਰੇਸ ਹੋ ਗਿਆ ਜੀ ਧੰਨਵਾਦ ਸਰ ਇੱਕ ਇੰਦਰਜੀਤ ਸਿੰਘ ਮਰਡਰ ਕੇਸ ਥਾਣਾ ਤਾਂ ਇਹ ਬਲਾਣਾ ਐਫ ਆਈ ਨੰਬਰ 75 ਦਾ ਇਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ ਇਹ ਜਿਹੜਾ ਬੜਾ ਹੀ ਇੱਕ ਸਨਸਨੀਖੇਜ਼ ਮਸਲਾ ਸੀ ਇਸ ਵਿੱਚ ਮਸਲੇ ਨੂੰ ਗੰਭੀਰਤਾ ਨੂੰ ਦੇਖਦੇ ਹੋਏ ਮਾਨ ਜੋਗੇ ਐਸ ਐਸ ਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਨੇ DSP ਜੀਰਾ ਗੁਰਦੀਪ ਜੀ ਤੇ DSP NDPS ਨਵੀਨ ਜੀ ਦੇ ਰਹਿਨਮਾਈ ਹੇਟ ਇੱਕ ਟੀਮ ਬਣਾਈ ਸੀ ਇੱਕ ਟੀਮ ਨੇ ਬੜਾ ਹੀ ਸੈਂਟੀਫਿਕ ਤੇ ਚੰਗੇ ਤਰੀਕੇ ਨਾਲ ਤਫਤੀਸ਼ ਕਰਕੇ ਪੂਰੇ ਜਿਹੜਾ ਘਟਨਾ ਹੈਗਾ ਉਹਦਾ ਪਰਦਾ ਫਾਸ਼ ਕੀਤਾ ਹੈਗਾ ਇਸ ਵਿੱਚ ਡਿਟੇਲਸ ਆਏ ਹੈਗੇ ਕਿ 24 ਤਾਰੀਖ ਨੂੰ ਪੂਜਾ ਪਤਨੀ ਰਮਨਦੀਪ ਨੇ थाना ਮੱਲਾਵਾਲਾ ਵਿੱਚ ਇਤਲਾਹ ਦਿੱਤੀ ਕਿ ਉਹਦਾ ਜਿਹੜਾ ਦਯੋਰ ਹੈ ਇੰਦਰਜੀਤ ਉਹ ਮਿਸਿੰਗ ਹੈ ਬਟ ਇਹ ਮਾਸਲਾ ਸੱਕੀ ਸੀ ਪੁਲਿਸ ਨੇ ਮੋਢਲੀ ਤਫਤੀਸ ਤੇ ਪੜਤਾਲ ਵਿੱਚ ਇਹ ਪਾਇਆ ਕਿ ਮਸਲਾ ਸੱਕੀ ਹੈ ਤਾਂ ਉਹਦੇ ਘਰ ਵਾਲ ਨੂੰ ਕੰਟੈਕਟ ਕੀਤਾ ਗਿਆ ਰਮਨਦੀਪ ਦੇ ਤੇ ਰਮਨਦੀਪ ਦੀ ਭੈਣ ਨੀਤੂ ਨੇ ਇੱਕ ਪਰਚਾ ਦਰਜ ਕਰਾਇਆ 75/24 103 BNS 238 6188 BNS ਦੇ ਤਹਿਤ ਜਿਹੜਾ ਮਰਡਰ ਦਾ ਸੈਕਸ਼ਨ ਹੁੰਦਾ ਉਹਨੂੰ ਸਖਸੀ ਜਿਹੜਾ ਪੂਜਾ ਹੈ ਪੂਜਾ ਦੇ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਹੈ ਜਦ ਤਫਤੀਸ ਕੀਤੀ ਗਈ ਸੈਂਟੀਫਿਕ ਤਰੀਕੇ ਨਾਲ ਤੇ ਫੋਰੈਂਸਿਕ ਤੇ ਹੋਰ ਮੈਟਰਸ ਨਾਲ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਪੂਜਾ ਹੈ ਪੂਜਾ ਦਾ ਸੰਬੰਧ ਕਿਸੇ ਹੋਰ ਵਿਅਕਤੀ RAM SIGNAL ਸੀ RAM SINGH ਹੋਇਆ ਤਾਂ ਰਹਿੰਦਾ ਸੀ ਉਹ 21 8 ਨੂੰ ਫਿਰੋਜ਼ਪੁਰ ਆਇਆ ਸੀ ਪੂਜਾ ਤੇ RAM SINGH ਮਿਲੇ ਸਨ ਜਿਹੜਾ ਦੇਵਰ ਸੀ ਇੰਦਰਜੀਤ ਉਹ ਉਹਦਾ ਵਿਰੋਧ ਕਰਦਾ ਸੀ ਉਹ ਰਾਤ ਚ RAM SINGH ਤੇ ਪੂਜਾ ਨੇ ਮਿਲ ਕੇ ਆਪਣੇ ਉਹਦਾ ਜਿਹੜਾ ਦੇਵਰ ਸੀ ਇੰਦਰਜੀਤ ਉਹਨੂੰ ਘੋਟਨੇ ਨਾਲ ਮਾਰਤਾ ਤੇ ਜਿਹੜੀ ਬੋਡੀ ਹੈ ਉਥੇ ਹੀ ਰੱਖੀ ਹੋਈ ਸੀ ਰਾਤੀ ਘਰ ਅਗਲੇ ਦਿਨ ਰਾਮ ਸਿੰਘ ਨੇ ਆਪਣੇ ਪ੍ਰਾਵਤਾਰ ਨੂੰ ਬੁਲਾਇਆ ਤੇ ਬੋਡੀ ਨੂੰ ਇੱਕ ਬੋਰੀ ਵਿੱਚ ਭਰ ਕੇ ਜਿਹੜਾ ਗੰਕ ਨਾਲੇ ਉਥੇ ਸੁੱਟਤਾ ਤੇ ਇਹ ਮਸਲਾ ਜਿਹੜਾ ਹੈਗਾ ਸਾਇੰਟਿਫਿਕ ਤਰੀਕੇ ਨਾਲ ਤੇ ਜਿਹੜਾ ਮਰਡਰ ਕੇਸ ਹੈ ਇਹ ਰਿਕਾਰਡ ਟਾਈਮ ਵਿੱਚ ਇਹ ਟ੍ਰੇਸ ਹੋ ਗਿਆ ਜੀ ਧੰਨ